ਤੋਂ ਪਟਿਆਲਾ ਕੋਰਟ ਕੰਪਲੈਕਸ ਦੇ ਐਡਵੋਕੇਟ ਚੈਂਬਰ ਨੰਬਰ 257 ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਜੀਆਂ ਮੌਕੇ ਤੇ ਪਹੁੰਚ ਕੇ ਜਿਹੜਾ ਕੜੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ ਤਾਂ ਮੀਡੀਆ ਨੂੰ ਐਡਵੋਕੇਟ ਨਿਰਮਲਜੀਤ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਤਕਰੀਬਨ 9 ਵਜੇ ਦੇ ਕਰੀਬ ਉਹਨਾਂ ਦੇ ਪ੍ਰਧਾਨ ਜੀ ਨੇ ਦੱਸਿਆ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਰਾ ਚੈਂਬਰ ਸੜ ਕੇ ਸੁਆਹ ਹੋ ਚੁੱਕਿਆ ਸੀ ਇਸ ਸਬੰਧੀ ਜਦੋਂ ਫਾਇਰ ਬੀ ਗ੍ਰੇਡ ਦੇ ਇੰਚਾਰਜ ਜਿੰਦਰ ਕੌਸ਼ਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅੱਗ ਲੱਗਣ ਦਾ ਕਾਰਨ ਕੋਈ ਹੋਰ ਨਹੀਂ ਹੈ ਸਗੋਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਰੇ ਇਸ ਬਾਰੇ ਪਤਾ ਲੱਗਾ ਤਾਂ ਕੱਲ ਸਵੇਰੇ ਕਰੀਬ 10 ਵਜੇ ਦੀ ਗੱਡੀ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਲਿਆ ਤਾਂ ਬਿਲਕੁਲ ਕਿਸ ਤਰੀਕੇ ਦੇ ਨਾਲ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਮੌਕੇ ਤੇ ਲੋਕਾਂ ਦੇ ਵੱਲੋਂ ਮੁਸਤੈਦੀ ਦਿਖਾਈ ਗਈ ਹੈ ਜਿਸ ਦੇ ਕਾਰਨ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਦਾ ਬਚਾਰਿਆ ਪਰ ਚੈਂਬਰ ਉਹਦੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਗਿਆ ਮੇਰੀ ਚੈਂਬਰ ਨੰਬਰ 257 9 ਵਜੇ ਤੋਂ ਬਾਅਦ ਲੱਗੀ ਹੈ ਮੈਨੂੰ ਫੋਨ ਗਿਆ ਕਿ ਚੈਂਬਰ ਨੂੰ ਅੱਗ ਲੱਗੀ ਹੈ ਸਾਡੇ ਪ੍ਰਧਾਨ ਜੀ ਵੀ ਆ ਗਏ ਨੇ ਇਹਨਾਂ ਨੇ ਹੋਰ ਨਾਲ ਲੈ ਕੇ ਸਭਾ ਨੂੰ ਨਾਲ ਲੈ ਕੇ ਜੇ ਮਤ ਨਾਲ ਅੱਗ ਬੁਝਾਈ ਜੇ ਨਾ ਬੁਝਾਂਦੇ ਤਾਂ ਹੋ ਸਕਦਾ ਹੋਰ ਵੀ ਚੈਂਬਰਾਂ ਵਿੱਚ ਚਲੀ ਜਾਂਦੀ ਹੈਗਾ ਕਿੰਨਾ ਨੁਕਸਾਨ ਹੋਇਆ ਨੁਕਸਾਨ ਹੋ ਗਿਆ ਹੁਣ 2.5 ਲੱਖ ਦਾ ਕੀ ਕੁਝ ਸੀ ਵਿੱਚ ਕਾਗਜ਼ੀ ਕੀ ਜ਼ਰੂਰੀ ਬਾਰੇ ਪਹਿਲਾਂ 50% ਪਹਿਲਾਂ 60% ਸੜ ਗਈਆਂ ਤਾਂ ਏਸੀ ਸੜ ਗਿਆ ਫਰੀਜ ਸੜ ਗਈ ਹੈ ਤੇ ਜਿਹੜਾ ਟੇਬਲ ਰੂਲ ਦੇ ਸੜ ਗਏ ਅੱਗ ਲੱਗਣ ਦਾ ਕਾਰਨ ਇਹ ਸ਼ਾਰਟ ਸਰਕਟ ਦਾ ਇਸ ਮਾਮਲਾ ਕਿਉਂਕਿ ਬੰਦ ਵਾਲਿਆਂ ਨੂੰ ਤਾਂ ਬੰਦ ਆ ਕੋਈ ਇਸ ਤਰ੍ਹਾਂ ਦਾ ਕੋਈ ਲੱਗਦੀ ਨਹੀਂ ਉਹਦੇ ਵਕੀਲੋਂ ਵੀ ਨਾਮੀ ਕੇਸ ਵੀ ਸੀਗਾ ਨਾਮੇ ਪੇ ਹੁਣ ਤਾਂ ਯਾਦ ਨਹੀਂ ਲਿਫਾਫੇ ਦੇਖ ਕੇ ਪਤਾ ਲੱਗੂ ਵੀ ਕਿਹੜੇ ਬਚ ਕੇ ਜਿਹੜੇ ਰਹਿ ਗਏ ਸਰ ਸਰ ਕੋਰਟ ਕੰਪਲੈਕਸ ਤੇ ਅੱਗ ਲੱਗੀ ਹੈ ਮਾਮਲਾ ਕਿ ਅੱਗ ਲੱਗਣ ਦਾ ਕਾਰਨ ਕੀ ਹੈ ਤੇ ਕਿੰਨਾ ਨੁਕਸਾਨ ਹੈ ਸਾਡੇ ਕੰਟਰੋਲ ਰੂਮ ਤੇ ਕੋਈ ਸਵੇਕ 10 ਵਜੇ ਸੂਚਨਾ ਮਿਲੀ ਸੀ ਕਿ ਡਿਸਟ੍ਰਿਕਟ ਕੋਰਡ ਦੇ ਵਿੱਚ ਅੱਗ ਲੱਗੀ ਹੈ ਤੇ ਸਾਡੇ ਮੌਕੇ ਤੇ ਸਾਡੀ ਟੀਮ ਜੀ ਲਕਸ਼ਮਣ ਸ਼ਰਮਾ ਜੀ ਸਾਡੇ ਸਾਬਲੇ ਸਫਰ ਅਫਸਰ ਉਹਨਾਂ ਦੀ ਨਿਗਰਾਨੀ ਦੀ ਟੀਮ ਭੇਜੀ ਗਈ ਤੇ ਮੌਕੇ ਤੇ ਉੱਥੇ ਪਹੁੰਚ ਕੇ ਕੰਟਰੋਲ ਕੀਤਾ ਅੱਗ ਨੂੰ ਅੱਗ ਕੈਬਨ ਨੰਬਰ ਕੋਈ 257 ਫਸਟ ਫਲੋਰ ਦੇ ਦੇ ਬਕਿੰਸਾ ਦਾ ਤੇ ਉਹਦੇ ਵਿੱਚ ਜਿਹੜਾ ਕੋਈ ਫ੍ਰਿਜ ਪਿਆ ਸੀ ਜਾਂ ਉਹਦੇ ਨਾਲ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਸ਼ਾਰਟ ਸਰਕਟ ਹੋਇਆ ਸ਼ਾਰਟ ਸਰਕਟ ਨਾਲ ਲੱਗ ਲੱਗੀ ਕਿੰਨਾ ਨੁਕਸਾਨ ਹੋਇਆ ਨੁਕਸਾਨ ਦੇ ਕੋ ਕੈਵਨ ਦੇ ਵੀ ਚਾਜਕਲ ਦੇਖਦੇ ਨਾ ਪਲਾਸਟਿਕ ਸਾਰਾ ਹੁੰਦਾ ਤਾਂ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਉਹਨਾਂ ਦਾ ਬੁਕਸ ਵੇਅਰ ਆ ਉਹਨਾਂ ਦੀਆਂ ਕਾਫੀ ਜਲ ਗਈਆਂ ਦਸਤਾਵੇਜ਼ ਵੀ ਸੜ ਗਏ ਪਾਣੀ ਨਾਲ ਸਾਰੇ ਦਸਤਾਵੇਜ਼ ਵੀ ਸੜੇ ਆ ਕਾਫੀ ਬੁਕਸ ਵੇਅਰਾਂ ਸੜੀਆਂ ਹੁਣ ਪਤਾ ਨਹੀਂ ਕਿ ਕਿ ਸੜੇ ਇਸ ਵਾਰ ਫਿਰ ਵੀ ਕਿੰਨਾ ਨੁਕਸਾਨ ਹੈ ਲੰਮ ਸਮੇਂ ਬੋਲਦਾ ਇਸ ਦਾ ਅੰਦਾਜ਼ਾ ਉਹ ਹੀ ਦੱਸ ਸਕਦਾ ਜੇ ਸਾਨੂੰ ਨਹੀਂ ਪਤਾ ਹੀ ਦਵਾ ਕਿੰਨੇ ਕਿ ਮੁਸ਼ਕਲ ਲੱਗਿਆ ਕੁਝ ਜਾਣਦੇ ਸਰ ਅਗਰ ਕੋਈ ਟਾਈਮਲੀ ਬੁਝਾਤੇ ਸੀ ਅਸੀਂ ਅੱਗ ਤੱਕ ਕੰਟਰੋਲ ਕਰਤੀ ਸਾਡੇ ਟੀਮਾਂ ਨਾਲ ਦੇ ਨਾਲ ਦੇ ਮੌਕੇ ਤੇ ਪਹੁੰਚ ਗਈਆਂ ਸੀ ਕੋ ਤੇ ਇਸ ਕਰਕੇ ਸਾਡੀ ਕੰਟਰੋਲ ਜਾਨਾ ਕਿ ਕਿੰਨੇ ਵਜੇ ਮਿਲਨੀ ਸੀ ਸੋ ਸਾਡੇ ਕੋਲ ਕੰਟਰੋਲ ਨੂੰ ਤੇ 10 ਵਜੇ 14 ਮਿੰਟ ਦੀ ਸੂਚਨਾ ਜੀ ਤੇ ਅੱਗ ਲੱਗਣ ਦਾ ਟਾਈਮ ਅੱਗ ਲੱਗਣ ਦਾ ਟਾਈਮ ਪਤਾ ਨਹੀਂ ਸੀ ਉਹਨਾਂ ਪਹਿਲਾਂ ਲੱਗਿਓ ਨਹੀਂ ਤਾਂ ਹੀ ਇਹ ਨਹੀਂ ਤਾਂ ਹੀ ਸਾਡੇ ਕੋਲ ਸਵੇਰੇ 10 ਵਜੇ ਸੂਚਨਾ ਆਈ ਹੈ